ਗੁਰਿੰਦਰ, ਪਤਾ ਲੱਗਾ ਕਿ ਪੰਜ ਛੇ ਸਾਲ ਵਿਦੇਸ਼ ਦੇ ਵਿੱਚ ਰਹਿ ਕੇ ਆਏ ਹੋ, ਕਿਹੜੀ ਕੰਟਰੀ ਦੇ ਵਿੱਚ, ਕਿਹੋ ਜਿਹਾ ਲੱਗਿਆ ਤੇ ਹੁਣ ਵਾਪਸ ਸੰਗਰੂਰ ਦੇ ਵਿੱਚ ਆਏ ਹੋ, ਆਪਣਾ ਕਾ- ਕਾਰੋਬਾਰ ਕੀਤਾ?
ਹਾਂਜੀ, ਉੱਥੇ ਵੀ ਵਧੀਆ ਸੀਗਾ ਵੀਰ ਜੀ, ਪਰ ਉਰੇ ਥੋੜ੍ਹੀਆਂ ਮਜਬੂਰੀਆਂ ਸੀ, ਆਪਾਂ ਨੂੰ ਤਾਂ ਜਾਣਾ ਪੈਂਦਾ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੋ ਕਿਤੇ ਨਾ ਕਿਤੇ ਆਪਣਾ ਕਾਰੋਬਾਰ ਕਰਨ ਦੇ ਵਿੱਚ ਹਿਚਕਚਾਉਂਦੇ ਮਹਿਸੂਸ ਹੁੰਦੇ ਨੇ?
ਆਪਾਂ ਤਾਂ ਹਰੇਕ ਨੌਜਵਾਨ ਨੂੰ ਉਰੇ ਵੀ ਆ ਆ ਜਾਂਦਾ ਕੋਈ, ਆਪਾਂ ਉਹਨੂੰ ਇਹੀ ਕਹਿੰਦੇ ਹਾਂ ਆਪਣੇ ਭਾਈ ਬਣ ਕੇ ਵੀ ਆਪ- ਤੁਸੀਂ ਆਪਦਾ ਕੰਮ ਖੁਦ ਕਰੋ, ਤੁਹਾਨੂੰ ਇੱਥੇ ਹੀ ਵਧੀਆ ਪੈਸੇ ਬਣਨ ਲੱਗ ਜਾਣਗੇ ਜੇ।
ਜੋ ਨੌਜਵਾਨ ਨੇ ਅਜਿਹੀਆਂ ਜਾਂ ਰੇਹੜੀਆਂ ਦੀ ਗੱਲ ਕੀਤੀ ਜਾਵੇ ਤਾਂ ਸੰਕੋਚ ਮੰਨਦੇ ਨੇ, ਸ਼ਰਮ ਮਹਿਸੂਸ ਕਰਦੇ ਨੇ, ਬਾਹਰ ਨੂੰ ਭੱਜ ਰਹੇ ਨੇ। ਤੁਸੀਂ ਪਹਿਲੇ ਇਨਸਾਨ ਹੋ ਜੋ ਬਾਹਰੋਂ ਆ ਕੇ ਸੰਗਰੂਰ ਦੇ ਵਿੱਚ ਕੰਮ ਕਰ ਰਹੇ ਹੋ।
ਨਹੀਂ, ਪਤਾ ਕੀ ਹੈ ਜੀ, ਰੇਹੜੀ ਸ਼ਰਮ ਤਾਂ ਮੰਨਣੀ ਚਾਹੀਦੀ ਨਹੀਂ, ਕੋਈ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ, ਠੀਕ ਹੈ ਨਾ ਜੀ।
ਇਹ ਜਿਸ ਤਰ੍ਹਾਂ ਮਾਤਾ ਦੀ ਡੈਥ ਹੋਈ ਆ, ਨਹੀਂ ਆਇਆ ਗਿਆ, ਕਿਤੇ ਨਾ ਕਿਤੇ ਤਾਂ ਤੁਸੀਂ ਸੱਤ ਸਮੁੰਦਰੋਂ ਪਾਰ ਬੈਠੇ ਹੋ, ਮਾਤਾ ਦੀ ਇੱਥੇ ਡੈਥ ਹੁੰਦੀ ਆ ਤਾਂ ਕਿਤੇ ਜਾਨ ਵੀ ਨਿਕਲ ਨਿਕਲ ਜਾਂਦੀ ਹੋਊ।
ਆਹੀ ਮੁਸ਼ਕਲਾਂ ਮਾਰਦੀਆਂ ਨੇ ਬੰਦੇ ਨੂੰ ਜੀ, ਨਹੀਂ ਤਾਂ ਬੰਦੇ ਦਾ ਦਿਲ ਨਾ ਕਰੇ ਜੀ ਆਉਣ ਨੂੰ, ਬੰਦੇ ਨੂੰ ਆਹੀ ਮੁਸ਼ਕਲਾਂ ਮਾਰਦੀਆਂ ਨੇ, ਫੈਮਿਲੀ ਪ੍ਰੋਬਲਮ ਆ ਜਾਂਦੀ ਹੈ ਪਿੱਛੇ, ਫਿਰ ਆ ਨਹੀਂ ਸਕਦਾ ਬੰਦਾ, ਔਖਾ ਹੋ ਜਾਂਦਾ, ਉੱਧਰ ਹੀ ਬਹੁਤ ਦੁਖੀ ਹੋ ਜਾਂਦਾ ਜੀ।
ਜੇਕਰ ਅ, ਜੋ ਨੌਜਵਾਨ ਪੰਜਾਬ ਦੇ ਵਿੱਚੋਂ ਖਾਸ ਕਰ ਜਾਂਦੇ ਨੇ, ਕਿਹੋ ਜਿਹੇ ਹਾਲਾਤ ਨੇ ਉਹਨਾਂ ਦੇ?
ਹੁਣ ਤਾਂ ਜੀ ਬਹੁਤ ਮਾੜੇ ਨੇ, ਜਦੋਂ ਮੈਂ ਗਿਆ ਸੀ ਉਦੋਂ ਕੰਮ ਹੈਗੇ ਸੀ, ਹੁਣ ਜਿੰਨੇ ਵੀ ਬੈਠੇ ਨੇ ਮੇਰੇ ਹੁਣ ਵੀ ਅ, ਭਾਈਚਾਰਾ ਰੂਮ 'ਚ ਬੈਠਾ, ਪੰਜਾਬੀ ਬਹੁਤ ਬੈਠੇ ਨੇ, ਬਹੁਤ ਵਿਹਲੇ ਬੈਠੇ ਨੇ ਉੱਧਰ।
ਅਜਿਹਾ ਵੀ ਹੁੰਦਾ ਵੀ ਜਦੋਂ ਤੁਸੀਂ ਪਾਸਪੋਰਟ ਲੈਣ ਜਾਂਦੇ ਹੋ, ਏਜੰਟ ਕਹਿੰਦਾ ਵੀ ਪਹਿਲਾਂ ਹੋਰ ਪੈਸੇ ਦੇ ਫਿਰ ਮੈਨੂੰ?
ਹਾਂਜੀ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਰਾਈਟ ਹੈ ਤੁਹਾਡੀ ਗੱਲ। ਅਗਲਾ ਕਹਿੰਦੇ ਬਥੇਰੇ ਫਰੋਡ ਵੀ ਨੇਗੇ, ਅਗਲੇ ਕਹਿੰਦੇ ਸਾਨੂੰ ਦੋ ਹਜ਼ਾਰ ਰੁਪਏ ਦੇ, ਦੋ ਹਜ਼ਾਰ ਰਿੰਗਟ ਦੇ, ਉੱਧਰ ਰਿੰਗਟ ਚੱਲਦੇ ਨੇ, ਤਿੰਨ ਹਜ਼ਾਰ ਰਿੰਗਟ ਦੇ, ਅਸੀਂ ਤੇਰਾ ਫੇਰ ਪਾਸਪੋਰਟ ਦੇਵਾਂਗੇ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha TV, ਮੈਂ ਹਾਂ ਹਰਜੀਤ ਸਿੰਘ ਸਿੱਧੂ। ਅੱਜ ਤੁਹਾਨੂੰ ਉਸ ਨੌਜਵਾਨ ਦੇ ਨਾਲ ਮਿਲਾ- ਮਿਲਾਉਣ ਜਾ ਰਹੇ ਹਾਂ ਜੋ ਕਿ ਪੰਜ ਛੇ ਸਾਲ ਵਿਦੇਸ਼ ਦੀ ਧਰਤੀ ਦੇ ਉੱਤੇ ਸਮਾਂ ਬਤੀਤ ਕਰਦਾ, ਪਰ ਹੁਣ ਫਿਰ ਦੋ ਤਿੰਨ ਮਹੀਨਿਆਂ ਤੋਂ ਆਪਣੇ ਵਤਨ, ਆਪਣੇ ਪੰਜਾਬ ਵਾਪਸ ਆ ਜਾਂਦਾ, ਯਾਨੀ ਕਿ ਸੰਗਰੂਰ ਦੇ ਵਿੱਚ ਆ ਕੇ ਆਪਣਾ ਕਾਰੋਬਾਰ ਫਿਰ ਸ਼ੁਰੂ ਕਰਦਾ। ਤੁਸੀਂ ਵੇਖ ਸਕਦੇ ਹੋ ਬਰਗਰ ਤੇ ਕੁਲਚਿਆਂ ਦੀ ਜੋ ਰੇਹੜੀ ਆ ਇਸ ਨੌਜਵਾਨ ਦੇ ਵੱਲੋਂ ਲਗਾਈ ਗਈ ਆ। ਪੰਜ ਛੇ ਸਾਲ ਮਲੇਸ਼ੀਆ ਦੇ ਵਿੱਚ ਕੰਮਕਾਰ ਕਰਦਾ ਅਤੇ ਵਿਦੇਸ਼ ਦੇ ਵਿੱਚੋਂ ਵਾਪਸ ਆਉਂਦਾ, ਜਿੱਥੇ ਅਕਸਰ ਵੇਖਿਆ ਜਾਂਦਾ ਕਿ ਜੋ ਨੌਜਵਾਨ ਨੇ ਉਹ ਪੜ੍ਹ ਲਿਖ ਕੇ ਵਿਦੇਸ਼ਾਂ ਵੱਲ ਜਾ ਰਹੇ ਨੇ, ਪਰ ਕੁਝ ਅਜਿਹੇ ਨੌਜਵਾਨ ਵੀ ਨੇ ਜੋ ਆਪਣੀ ਧਰਤੀ, ਆਪਣੀ ਮਾਤਰ ਭੂਮੀ ਨੂੰ ਪਿਆਰ ਕਰਦੇ ਨੇ। ਅਜਿਹੇ ਇਨਸਾਨ ਦੇ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਕੀ ਨਾਮ ਹੈ ਜੀ?
ਗੁਰਿੰਦਰ ਸਿੰਘ ਜੀ।
ਅ, ਗੁਰਿੰਦਰ, ਪਤਾ ਲੱਗਾ ਕਿ ਪੰਜ ਛੇ ਸਾਲ ਵਿਦੇਸ਼ ਦੇ ਵਿੱਚ ਰਹਿ ਕੇ ਆਏ ਹੋ, ਕਿਹੜੀ ਕੰਟਰੀ ਦੇ ਵਿੱਚ, ਕਿਹੋ ਜਿਹਾ ਲੱਗਿਆ ਤੇ ਹੁਣ ਵਾਪਸ ਸੰਗਰੂਰ ਦੇ ਵਿੱਚ ਆਏ ਹੋ, ਆਪਣਾ ਕਾ- ਕਾਰੋਬਾਰ ਕੀਤਾ?
ਹਾਂਜੀ, ਉੱਥੇ ਵੀ ਵਧੀਆ ਸੀਗਾ ਵੀਰ ਜੀ, ਪਰ ਉਰੇ ਥੋੜ੍ਹੀਆਂ ਮਜਬੂਰੀਆਂ ਸੀ, ਆਪਾਂ ਨੂੰ ਤਾਂ ਜਾਣਾ ਪੈਂਦਾ ਜੀ, ਨਹੀਂ ਤਾਂ ਕਿਸੇ ਦਾ ਦਿਲ ਨਹੀਂ ਕਰਦਾ ਜਾਣ ਨੂੰ ਜੀ। ਫਿਰ ਹੁਣ ਆਪਾਂ ਨੇ ਸੋਚਿਆ ਜੀ ਥੋੜ੍ਹਾ ਜਿਹਾ ਫੈਮਿਲੀ ਕਰਕੇ ਵੀ ਆਪਾਂ ਉਰੇ ਹੀ ਕੰਮ ਕਰਨਾ ਜੀ, ਆਪਣੇ ਪੰਜਾਬ 'ਚ ਹੀ ਕੰਮ ਕਰਨਾ ਜੀ। ਦੋ ਪੈਸੇ ਲਾ ਕੇ ਥੋੜ੍ਹੇ ਘੱਟ ਪੈਸੇ 'ਚ ਆਪਣਾ ਕਾਰਡ ਦਾ ਕੰਮ ਸ਼ੁਰੂ ਕੀਤਾ ਜੀ ਮੈਨੇ।
ਜੇਕਰ ਗੱਲ ਕੀਤੀ ਜਾਵੇ, ਆਪਾਂ ਅਕਸਰ ਵੇਖਦੇ ਹਾਂ ਜੋ ਨੌਜਵਾਨ ਨੇ ਅਜਿਹੀਆਂ ਜਾਂ ਰੇਹੜੀਆਂ ਦੀ ਗੱਲ ਕੀਤੀ ਜਾਵੇ ਤਾਂ ਸੰਕੋਚ ਮੰਨਦੇ ਨੇ, ਸ਼ਰਮ ਮਹਿਸੂਸ ਕਰਦੇ ਨੇ, ਬਾਹਰ ਨੂੰ ਭੱਜ ਰਹੇ ਨੇ। ਤੁਸੀਂ ਪਹਿਲੇ ਇਨਸਾਨ ਹੋ ਜੋ ਬਾਹਰੋਂ ਆ ਕੇ ਸੰਗਰੂਰ ਦੇ ਵਿੱਚ ਕੰਮ ਕਰ ਰਹੇ ਹੋ।
ਨਹੀਂ, ਪਤਾ ਕੀ ਹੈ ਜੀ, ਰੇਹੜੀ ਸ਼ਰਮ ਤਾਂ ਮੰਨਣੀ ਚਾਹੀਦੀ, ਕੋਈ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ, ਠੀਕ ਹੈ ਨਾ ਜੀ। ਅਤੇ ਕਹਿਣ ਦਾ ਮਤਲਬ ਮੈਂ ਵੀ ਹੁਣ ਜਦੋਂ ਰੇਹੜੀ ਲੈ ਕੇ ਆਉਂਦਾ ਸੀ, ਮੈਨੂੰ ਵੀ ਬਥੇਰੇ ਕਹਿੰਦੇ ਤੂੰ ਬਾਹਰ ਲਾ ਕੇ ਆਇਆ, ਪੰਜ ਸਾਲ ਫਿਰ ਰੇਹੜੀ ਲਾ ਰਿਹਾ। ਮੈਂ ਕਿਹਾ ਕੰਮ ਕੋਈ ਛੋਟਾ ਵੱਡਾ ਨਹੀਂ, ਕਿਸੇ ਦੀ ਗੁਲਾਮੀ ਨਾਲ ਤਾਂ ਠੀਕ ਹੈ ਨਾ, ਆਪਾਂ ਆਪਣੇ ਕੰਮ ਦੇ ਰਾਜੇ ਹਾਂ ਜੀ, ਤਾਂ ਕਰਕੇ ਆਪਾਂ ਆਪਦਾ ਹੀ ਕੰਮ ਕੀਤਾ ਜੀ।
ਜੇਕਰ ਗੱਲ ਕੀਤੀ ਜਾਵੇ, ਪੰਜ ਛੇ ਸਾਲ ਵਿਦੇਸ਼ ਦੀ ਧਰਤੀ ਦੇ ਉੱਤੇ ਲਾਏ, ਕਈ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ, ਕਿਉਂਕਿ ਪਰਿਵਾਰ ਤੋਂ ਜਦੋਂ ਦੂਰ ਰਹਿੰਦੇ ਹੋ ਬੜਾ ਕੁਝ ਝੱਲਣਾ ਪੈਂਦਾ।
ਹਾਂਜੀ ਹਾਂਜੀ, ਬਹੁਤ ਕੁਝ ਝੱਲਣਾ ਪੈਂਦਾ ਜੀ। ਦੇਖੋ, ਮੇਰੀ ਮੰਮੀ ਦੀ ਵੀ ਡੈਥ ਹੋ ਗਈ ਸੀ ਪਹਿਲਾਂ, ਬੜਾ ਔਖਾ ਹੋਇਆ ਸੀਗਾ। ਮੈਂ ਆਉਣ ਬੰਨੀ ਮੇਰਾ ਪਰਮਿਟ ਰੀਨਿਊ ਕਰਵਾਉਣਾ ਸੀਗਾ, ਹੋਇਆ ਨਹੀਂ ਸੀਗਾ, ਇਸ ਕਰਕੇ ਫਿਰ ਮੈਨੂੰ ਆ ਨਹੀਂ ਸਕਿਆ ਜੀ। ਫਿਰ ਮੈਂ ਸਾਢੇ ਪੰਜ ਸਾਲ ਬਾਅਦ ਹੀ ਆਇਆ ਜੀ ਹੁਣ, ਠੀਕ ਹੈ ਨਾ ਜੀ। ਮਜਬੂਰੀਆਂ ਨੇਗੀਆਂ ਤਾਂ ਜਾਣਾ ਪੈਂਦਾ ਬੰਦੇ ਨੂੰ, ਨਹੀਂ ਤਾਂ ਕਿਸੇ ਦਾ ਦਿਲ ਨਹੀਂ ਕਰਦਾ ਜੀ। ਖੈਰ ਵੀ ਉੱਧਰ ਦੋ ਪੈਸੇ ਬਣ ਜਾਂਦੇ ਆ। ਹਾਂ, ਜੇ ਆਪਾਂ ਵੱਡੀ ਕੰਟਰੀ ਜਾਂਦੇ ਹਾਂ, ਉਹ 'ਤੇ ਆਪਾਂ ਇੰਨੇ ਪੈਸੇ ਲਾ ਕੇ ਜਾਂਦੇ ਹਾਂ, ਵੀਹ ਪੱਚੀ ਲੱਖ ਰੁਪਇਆ, ਉਹਦਾ ਫਾਇਦਾ ਨਹੀਂ। ਜੇ ਆਪਣੇ ਕੋਲ ਇੰਨਾ ਉਰੀ ਹੋਵੇ ਤਾਂ ਆਪਾਂ ਉਰੀ ਕੰਮ ਸੈਟਅਪ ਕਰ ਸਕਦੇ ਹਾਂ। ਹਾਂਜੀ।
ਜੇਕਰ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੋ ਕਿਤੇ ਨਾ ਕਿਤੇ ਆਪਣਾ ਕਾਰੋਬਾਰ ਕਰਨ ਦੇ ਵਿੱਚ ਹਿਚਕਚਾਉਂਦੇ ਮਹਿਸੂਸ ਹੁੰਦੇ ਨੇ?
ਆਪਾਂ ਤਾਂ ਹਰੇਕ ਨੌਜਵਾਨ ਨੂੰ ਉਰੇ ਵੀ ਆ ਆ ਜਾਂਦਾ ਕੋਈ, ਆਪਾਂ ਉਹਨੂੰ ਇਹੀ ਕਹਿੰਦੇ ਹਾਂ ਆਪਣੇ ਭਾਈ ਬਣ ਕੇ ਵੀ ਆਪ ਤੁਸੀਂ ਆਪਦਾ ਕੰਮ ਖੁਦ ਕਰੋ, ਤੁਹਾਨੂੰ ਇੱਥੇ ਵਧੀਆ ਪੈਸੇ ਬਣਨ ਲੱਗ ਜਾਣਗੇ। ਜੇ ਇੱਕ ਮਹੀਨਾ ਤੰਗੀ ਹੋਊ, ਦੂਜੇ ਮਹੀਨੇ ਆਪਣਾ ਕੰਮ ਚੱਲ ਪੈਣਾ। ਹੁਣ ਮੈਂ ਕੀਤਾ ਜੀ ਕੰਮ, ਮੈਨੂੰ ਵਧੀਆ ਰਿਸਪੋਂਸ ਮਿਲ ਰਿਹਾ ਜੀ। ਮੈਂ ਵੀ ਕਹਿੰਦਾ ਵੀ ਮਾੜਾ ਹੈਗਾ, ਵਧੀਆ ਚੱਲ ਰਿਹਾ ਜੀ ਕੰਮ। ਇੱਕ ਮਹੀਨੇ ਦੋ ਮਹੀਨੇ ਹੋ ਗਏ ਜੀ ਮੈਨੂੰ ਕੰਮ ਕਰਦੇ ਨੂੰ ਉਰੇ।
ਦੋ ਮਹੀਨੇ ਹੋ ਗਏ ਕੰਮ ਕਰਦੇ ਨੂੰ। ਕਿਸ ਤਰ੍ਹਾਂ ਦੇ ਗਾਹਕ ਆਉਂਦਾ ਇੱਕ ਅਲੱਗ ਤਰ੍ਹਾਂ ਦੀ, ਕਿਉਂਕਿ ਰੇਹੜੀਆਂ ਤਾਂ ਆਪਾਂ ਵੇਖਦੇ ਹਾਂ, ਅਲੱਗ ਤਰ੍ਹਾਂ ਦੀ ਤੁਸੀਂ ਆਪਣੀ ਗੈਟਅਪ ਤਿਆਰ ਕੀਤਾ ਹੋਇਆ।
ਹਾਂਜੀ ਹਾਂਜੀ, ਇਹ ਇੱਕ ਮੇਰੇ ਬ੍ਰਦਰ ਨੇ ਤਿਆਰ ਕਰਵਾਈ ਸੀ ਜੀ। ਫਿਰ ਇਹ ਮਾੜਾ ਜਿਹਾ ਕੁਕਿੰਗ ਦਾ ਕੰਮ ਬਾਹਰ ਕਰਦੇ, ਇਸ ਕਰਕੇ ਫਿਰ ਮੈਨੇ ਇਹ ਚੱਕ ਲਾਤੀ ਸੀ।
ਜਿਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਸਿੱਧੂ ਮੂਸੇਵਾਲੇ ਦੀ ਫੋਟੋਆਂ ਲਗਾਈ ਹੋਈ ਨੇ ਚਾਰੇ ਪਾਸੇ, ਕਿਸ ਤਰ੍ਹਾਂ ਕੀ ਪਸੰਦ ਕਰਦੇ?
ਹਾਂਜੀ ਹਾਂਜੀ, ਆਪਾਂ ਇਹਦੇ ਗਾਣੇ Song ਇਹਦੀ ਸੁਣਦੇ ਜੀ, ਉੱਧਰ ਵੀ ਇਹਦੀ ਸੁਣਦੇ ਸੀ, ਹੁਣ ਹੁਣ ਵੀ ਇਹਦੀ ਸੁਣਦੇ ਜੀ Song ਤਾਂ ਆਪਾਂ ਜੀ। ਹਾਂਜੀ ਹਾਂਜੀ।
ਤੁਸੀਂ ਮਾਤਾ ਦੀ ਗੱਲ ਕੀਤੀ ਹੈ, ਜਦੋਂ ਮਾਤਾ ਦੀ ਡੈਥ ਹੁੰਦੀ ਆ, ਕੀ ਆ ਨਹੀਂ ਸਕੇ ਸੀ ਉਹਨਾਂ ਦੇ ਸੰਸਕਾਰ ਵੇਲੇ?
ਨਹੀਂ ਨਹੀਂ, ਆ ਨਹੀਂ ਸਕਿਆ ਜੀ। ਮੇਰੇ ਦੋਨੋਂ ਬ੍ਰਦਰ ਸੀਗੇ ਜੀ, ਉਹਨਾਂ ਨੇ ਹੀ ਕੀਤਾ ਸੀਗਾ। ਅਤੇ ਮੈਨੂੰ ਮਾੜਾ ਜਿਹਾ ਤੁਹਾਨੂੰ ਦੱਸਿਆ ਨਹੀਂ, ਮੇਰਾ ਪਰਮਿਟ ਦਾ ਥੋੜ੍ਹਾ ਜਿਹਾ ਮਸਲਾ ਸੀਗਾ, ਰੀਨਿਊ ਨਹੀਂ ਹੋ ਰਿਹਾ ਸੀਗਾ, ਉਸੇ ਕਰਕੇ ਟਾਈਮ ਲੱਗ ਜਾਂਦਾ ਜੀ। ਉੱਧਰ ਸਰਕਾਰ ਥੋੜ੍ਹਾ ਜਿਹਾ ਬਹੁਤ ਕੰਮ ਕਨਫਿਊਜ਼ਨ ਜਿਹੇ ਹੋ ਜਾਂਦੇ ਨੇ, ਫਿਰ ਲੇਟ ਹੁੰਦੇ ਨੇ ਕੰਮ।
ਜੇ ਜਿਸ ਤਰ੍ਹਾਂ ਮਾਤਾ ਦੀ ਡੈਥ ਹੋਈ ਆ, ਨਹੀਂ ਆਇਆ ਗਿਆ, ਕਿਤੇ ਨਾ ਕਿਤੇ ਤਾਂ ਤੁਸੀਂ ਸੱਤ ਸਮੁੰਦਰੋਂ ਪਾਰ ਬੈਠੇ ਹੋ, ਮਾਤਾ ਦੀ ਇੱਥੇ ਡੈਥ ਹੁੰਦੀ ਆ ਤਾਂ ਕਿਤੇ ਜਾਨ ਵੀ ਨਿਕਲ ਨਿਕਲ ਜਾਂਦੀ ਹੋਊ।
ਆਹੀ ਮੁਸ਼ਕਿਲਾਂ ਮਾਰਦੀਆਂ ਨੇ ਬੰਦੇ ਨੂੰ ਜੀ, ਨਹੀਂ ਤਾਂ ਬੰਦੇ ਦਾ ਦਿਲ ਨਾ ਕਰੇ ਜੀ ਆਉਣ ਨੂੰ। ਬੰਦੇ ਨੂੰ ਆਹੀ ਮੁਸ਼ਕਿਲਾਂ ਮਾਰਦੀਆਂ ਨੇ, ਫੈਮਿਲੀ ਪ੍ਰੋਬਲਮ ਆ ਜਾਂਦੀ ਹੈ ਪਿੱਛੇ, ਫਿਰ ਆ ਨਹੀਂ ਸਕਦਾ ਬੰਦਾ, ਔਖਾ ਹੋ ਜਾਂਦਾ ਉੱਧਰ ਹੀ, ਬਹੁਤ ਦੁਖੀ ਹੋ ਜਾਂਦਾ ਜੀ। ਕੁਛ ਏਜੰਟ ਵੀ ਦੁਖੀ ਕਰ ਲੈਂਦੇ, ਕੰਮ ਵੀ ਨਹੀਂ ਕਰਵਾ ਕੇ ਦਿੰਦੇ ਜੀ। ਜਲਦੀ ਜਲਦੀ ਕਿਸੇ ਦਾ ਕੰਮ ਨਹੀਂ ਹੁੰਦਾ, ਖੁਦ ਆਪਣੀ ਹੀ ਪੰਜਾਬੀ ਏਜੰਟ ਬਹੁਤ ਨੇ ਜੀ ਉੱਧਰ।
ਤੁਸੀਂ ਮਲੇਸ਼ੀਆ ਦੇ ਵਿੱਚ ਸਮਾਂ ਬਤੀਤ ਕੀਤਾ, ਜੇਕਰ ਜੋ ਨੌਜਵਾਨ ਪੰਜਾਬ ਦੇ ਵਿੱਚੋਂ ਖਾਸ ਕਰ ਜਾਂਦੇ ਨੇ, ਕਿਹੋ ਜਿਹੇ ਹਾਲਾਤ ਨੇ ਉਹਨਾਂ ਦੇ?
ਹੁਣ ਤਾਂ ਜੀ ਬਹੁਤ ਮਾੜੇ ਨੇ। ਜਦੋਂ ਮੈਂ ਗਿਆ ਸੀ ਉਦੋਂ ਕੰਮ ਹੈਗੇ ਸੀ, ਹੁਣ ਜਿੰਨੇ ਵੀ ਬੈਠੇ ਨੇ ਮੇਰੇ ਹੁਣ ਵੀ ਭਾਈਚਾਰਾ ਰੂਮ 'ਚ ਬੈਠਾ, ਪੰਜਾਬੀ ਬਹੁਤ ਬੈਠੇ ਨੇ, ਬਹੁਤ ਵਿਹਲੇ ਬੈਠੇ ਨੇ ਉੱਧਰ। ਐਂ ਲਾ ਲਓ ਜੀ ਘਰੋਂ ਮੰਗਾ ਮੰਗਾ ਕੇ ਪੈਸਾ ਉੱਥੇ ਖਰਚਾ ਕਰਦੇ ਨੇ ਜੀ। ਅੱਠ ਨੌ ਸੌ, ਦਸ ਹਜ਼ਾਰ, ਬਾਰਾਂ ਹਜ਼ਾਰ ਰੁਪਏ ਮਹੀਨੇ ਦਾ ਖਰਚਾ ਇੱਧਰਲਾ ਉੱਧਰ ਹੈਗਾ ਜੀ, ਇਕੱਲੇ ਰੂਮ ਰਾਮ ਦਾ, ਖਾਣ ਪੀਣ ਦਾ ਜੀ।
ਹਾਂਜੀ ਹਾਂ, ਬਥੇਰੀ ਜਨਤਾ ਵਿਹਲੀ ਵੀ ਬੈਠੀ ਬਹੁਤ, ਕਿਸੇ ਕਿਸੇ ਦੇ ਹੀ ਕੰਮ ਚੱਲ ਜੇ ਚੱਲ ਜੇ, ਲੱਕ ਲੱਗ ਜੇ ਲੱਗ ਜੇ, ਮਿਲ ਜੇ ਮਿਲ ਜੇ, ਨਹੀਂ ਨਹੀਂ ਕੰਮ ਨਹੀਂ ਹੈ।
ਕਈ ਤੁਸੀਂ ਅਜਿਹੇ ਨੌਜਵਾਨ ਵੀ ਵੇਖੇ ਹੋਣੇ ਜੋ ਭੁੱਬਾ ਮਾਰ ਕੇ ਰੋਂਦੇ ਵੀ ਹੋਣੇ, ਵਾਪਸ ਜਾਣ ਦੀ ਗੱਲ ਵੀ ਕਰਦੇ ਹੋਣੇ, ਪਰ ਇਹ ਜਾ ਨਹੀਂ ਸਕਦੇ, ਨਾ ਕੰਮ ਮਿਲਦਾ ਅਤੇ ਨਾ ਹੀ ਆ ਸਕਦੇ ਨੇ।
ਹਾਂਜੀ ਹਾਂ, ਫਿਰ ਸਰਕਾਰ ਹੈ ਨਾ ਜੀ ਉੱਥੇ ਜਿਹੜੀ ਦੋ ਤਿੰਨ ਦੋ ਤਿੰਨ ਸਾਲਾਂ ਬਾਅਦ ਆਊਟ ਪਾਸ ਖੋਲ੍ਹਦੀ ਹੈ, ਜਿਨ੍ਹਾਂ ਕੋਲੇ ਪਾਸਪੋਰਟ ਵੀ ਨਹੀਂ ਹੁੰਦੇ, ਪਾਸਪੋਰਟ ਏਜੰਟ ਦੱਬ ਜਾਂਦੇ ਨੇਗੇ, ਉਹ ਕਰ ਜਾਂਦੇ, ਫਿਰ ਉਹ ਆਊਟ ਪਾਸ 'ਤੇ ਹੀ ਆਉਂਦੇ ਨੇ। ਹੁਣ ਆਊਟ ਪਾਸ ਖੁੱਲ੍ਹੇ ਨੇ ਉੱਧਰੋਂ, ਸਾਰੀ ਜਨਤਾ ਇੱਧਰ ਨੂੰ ਹੀ ਭੱਜ ਰਹੀ ਹੈ ਜੀ।
ਕੀ ਜਦੋਂ ਤੁਸੀਂ ਉੱਥੇ ਪਹੁੰਚ ਜਾਂਦੇ ਨੇ ਨੌਜਵਾਨ, ਏਜੰਟ ਨਾਲ ਦੀ ਨਾਲ ਪਾਸਪੋਰਟ ਦੇ ਦਿੰਦੇ ਨੇ?
ਨਹੀਂ ਜੀ, ਬਹੁਤ ਮਿੰਨਤਾਂ ਕਢਾਉਂਦੇ ਨੇ ਜੀ, ਐਂ ਕੋਈ ਨਹੀਂ, ਕਿਸੇ ਕਿਸੇ ਦਾ ਮਿਲ ਜੇ ਮਿਲ ਜੇ, ਬਹੁਤ ਜਣੇ ਕਹਿਣਗੇ ਵੀ ਮੈਨੂੰ ਮਿਲ ਜਾਂਦਾ ਹੈਗਾ, ਕਮੈਂਟ ਕਰਨਗੇ, ਪਰ ਨਹੀਂ ਮਿਲਦਾ ਜਲਦੀ ਜਲਦੀ ਨਹੀਂ।
ਕੀ ਅਜਿਹਾ ਵੀ ਹੁੰਦਾ ਵੀ ਜਦੋਂ ਤੁਸੀਂ ਪਾਸਪੋਰਟ ਲੈਣ ਜਾਂਦੇ ਹੋ, ਏਜੰਟ ਕਹਿੰਦਾ ਵੀ ਪਹਿਲਾਂ ਹੋਰ ਪੈਸੇ ਦੇ ਫਿਰ ਮਿਲੂਗਾ?
ਹਾਂਜੀ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਰਾਈਟ ਹੈ ਤੁਹਾਡੀ ਗੱਲ। ਅਗਲਾ ਕਹਿੰਦੇ ਬਥੇਰੇ ਫਰੋਡ ਵੀ ਨੇਗੇ, ਅਗਲੇ ਕਹਿੰਦੇ ਸਾਨੂੰ ਦੋ ਹਜ਼ਾਰ ਰੁਪਏ ਦੇ, ਦੋ ਹਜ਼ਾਰ ਰਿੰਗਟ ਦੇ, ਉੱਧਰ ਰਿੰਗਟ ਚੱਲਦੇ ਨੇ, ਤਿੰਨ ਹਜ਼ਾਰ ਰਿੰਗਟ ਦੇ, ਅਸੀਂ ਤੇਰਾ ਫੇਰ ਪਾਸਪੋਰਟ ਦੇਵਾਂਗੇ। ਬਥੇਰੇ ਆ ਉੱਧਰਲੇ ਲੋਕਲ ਆਈ ਸੀ ਵੀ ਨੇਗੇ ਬਥੇਰੇ ਜਿਹੜੇ ਇਹੋ ਜਿਹਾ ਕੁਛ ਕਰਦੇ ਨੇ।
ਜੀ ਬਿਲਕੁਲ, ਇਹ ਸੀ ਨੌਜਵਾਨ ਜੋ ਕਿ ਨੌਜਵਾਨਾਂ ਨੂੰ ਸੇਧ ਦਿੰਦਾ ਹੋਇਆ ਨਜ਼ਰ ਆਉਂਦਾ। ਪੰਜ ਛੇ ਸਾਲ ਮਲੇਸ਼ੀਆ ਦੀ ਧਰਤੀ ਦੇ ਉੱਤੇ ਕੰਮਕਾਰ ਕਰਕੇ ਵਾਪਸ ਘਰ ਪਰਤਿਆ ਤੇ ਪਿਛਲੇ ਦੋ ਮਹੀਨਿਆਂ ਤੋਂ ਆਪਣਾ ਖੁਦ ਦਾ ਕਾਰੋਬਾਰ ਕਰ ਰਿਹਾ। ਉੱਥੇ ਇਹਨਾਂ ਦਾ ਕਹਿਣਾ ਕਿ ਨੌਜਵਾਨਾਂ ਨੂੰ ਵੀ ਸੰਦੇਸ਼ ਦਿੱਤਾ ਕਿ ਕੰਮਕਾਰ ਦੇ ਵਿੱਚ ਸ਼ਰਮ ਨਹੀਂ ਕਰਨੀ ਚਾਹੀਦੀ। ਜਦੋਂ ਵਿਦੇਸ਼ ਜਾਂਦੇ ਨੇ ਤਾਂ ਉੱਥੇ ਇਹਨਾਂ ਨੇ ਵੇਖੇ ਨੇ ਕਿ ਪੰਜਾਬ ਦੇ ਨੌਜਵਾਨ ਭੁੱਬਾ ਮਾਰ-ਮਾਰ ਰੋਂਦੇ ਨੇ ਅਤੇ ਜੋ ਏਜੰਟ ਨੇ ਉਦੋਂ ਤੱਕ ਪਾਸਪੋਰਟ ਨਹੀਂ ਵਾਪਸ ਕਰਦੇ ਜਦੋਂ ਤੱਕ ਉਹਨਾਂ ਨੂੰ ਫਿਰ ਤੋਂ ਪੈਸੇ ਨਹੀਂ ਦਿੱਤੇ ਜਾਂਦੇ। ਕੈਮਰਾਮੈਨ ਮਹਿੰਦਰ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।